ਸਰਦਾਰ ਸਿਮਰਨਜੀਤ ਸਿੰਘ ਸੇਖੋਂ ਦੀ ਅਗਵਾਈ ਵਿੱਚ ਅਸੀਂ ਇੱਕ ਮਾਡੂਲਰ ਕਿਚਨ ਬਣਾਈ ਸ਼ੁਰੂ ਕਰ ਕੀਤੀ ਹੈ, ਜੇ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਲੰਗਰ ਵਾਸਤੇ, ਅੱਛੇ ਸਾਫ ਸੁਥਰਾ ਲੰਗਰ ਵਾਸਤੇ ਅਸੀਂ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਇਹ ਕਿਚਨ ਜਿਹੜੀ ਕਿ ਤਕਰੀਬਨ ਕੋਈ ਵੀਹ ਲੱਖ ਦੇ ਨੇੜੇ ਤੇੜੇ ਇਹਦਾ ਖਰਚਾ ਹੋ ਰਿਹਾ। ਬਾਹਰੋਂ ਲੁਧਿਆਣੇ ਤੋਂ ਸਮਾਨ ਹੈ। ਇਸ ਦਾ ਉਦਘਾਟਨ ਬਾਈ ਨੌ ਬਾਈ ਸਤੰਬਰ ਨੂੰ ਸਰਦਾਰ ਬਲਤੇਜ ਸਿੰਘ ਪੰਨੂ, O S D Chief Minister Punjab, ਉਹਨਾਂ ਨੇ ਕੀਤਾ ਸੀ ਇਹਦਾ ਉਦਘਾਟਨ। ਅਸੀਂ ਆਓ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਅਸੀਂ ਅਸੀਂ ਇਹਦਾ ਅ, ਨਵਾਂ ਕਰਨ ਕੀਤਾ ਕਿਚਨ, ਮਾਡਲ ਕਿਚਨ ਦਾ ਬਣਾਉਣ ਜਾ ਰਹੇ ਹਾਂ, ਜਿਹਦੀ ਕਾਫੀ ਕਪੈਸਿਟੀ ਦੇ ਵਿੱਚ ਇਸ ਡੀਪ ਫਰੀਜ਼ਰ, ਫਰੀਜ਼ਰ, ਡੀਪ ਫਰੀਜ਼ਰ ਜਿਹੜਾ ਕਿ ਲਿਆਂਦਾ ਗਿਆ ਅਤੇ ਸਟੀਲ ਦੀਆਂ ਚਿਮਨੀਆਂ, ਦੁੱਧ ਵਾਸਤੇ ਜਾਂ ਸੰਗਤਾਂ ਦੇ ਛੋਟੇ ਕੰਮ ਵਾਸਤੇ ਡੀਪ ਫਰੀਜ਼ਰ ਲਿਆਂਦਾ ਗਿਆ। ਇੱਕ ਇਹ ਹੈ ਸਾਡਾ ਡੀਪ ਫਰੀਜ਼ਰ ਹੈ, ਜਿਹੜਾ ਕਿ ਬਹੁਤ ਵੱਡਾ ਕਪੈਸਿਟੀ ਜਿਹਦੀ ਕਿ ਹੈਗਾ, ਇੱਕ ਬੜਾ ਕਾਫੀ ਸਮਾਨ ਰੱਖਿਆ ਜਾਂਦਾ ਹੈ, ਵਿਆਹ ਸ਼ਾਦੀਆਂ ਜਾਂ ਕੋਈ ਇੱਥੇ ਭੋਗ ਦਾ ਵਾਸਤੇ ਰੱਖਿਆ ਜਾਂਦਾ ਹੈ। ਅਤੇ ਇਸ ਦੇ ਵਿੱਚ ਕਿਚਨ ਦਾ ਜਿਹੜਾ ਹੈਗਾ, ਇਹ ਕਿਚਨ ਭੱਠੀ ਜਿਹੜੀ ਸਟੀਲ ਦੀ ਲਿਆਂਦੀ ਹੈ, ਕਿਚਨ ਦੀ ਜਿਹੜੀ ਚਿਮਨੀ ਆ ਉਹ ਸਟੀਲ ਦੀਆਂ, ਵਾਸ਼ ਬੇਸਿਨ ਜਿੱਥੇ ਪ੍ਰਸ਼ਾਦੇ ਬਣਾਏ ਜਾਂਦੇ ਹਨ ਉਹ ਸਟੀਲ ਦਾ ਟੇਬਲ ਲਿਆਂਦਾ ਗਿਆ, ਤੇ ਸਟੀਲ ਦੀਆਂ ਭੱਠੀਆਂ ਚਾਰ ਜਿਹੜੀਆਂ ਕਿ ਬਰਨਰ, ਵੱਡੇ ਬਰਨਰ ਵਾਲੇ ਵਾਸ਼ ਬੇਸਿਨ ਸਭ ਕੁਝ ਲਿਆਂਦਾ ਗਿਆ, ਜਿਹਦੇ ਕਿ ਸਾਰਾ ਖਰਚਾ ਅਜੇ ਤਕਰੀਬਨ ਕੋਈ ਵੀਹ ਕੁ ਲੱਖ ਦੇ ਕਰੀਬ ਹੈ। ਸੰਗਤਾਂ ਵਾਸਤੇ ਇਹ ਸਮਰਪਿਤ ਕੀ ਕਰਨ ਜਾ ਰਹੇ ਹਾਂ। ਬੜੀ ਸਾਫ ਸੁਥਰੀ ਕਿਚਨ ਹੋਏਗੀ ਇਹ, ਸੰਗਤਾਂ ਨੂੰ ਬੜਾ ਵਧੀਆ ਤੇ ਅੱਛਾ ਸੁੰਦਰ ਸਾਫ ਸੁਥਰਾ ਲੰਗਰ ਮਿਲੇਗਾ। ਵੈਲੀ ਆਫ ਫਲਾਵਰ ਬਣਾਉਣ ਲੱਗੇ ਬਾਬਾ ਫਰੀਦ ਗੋਦੜੀ ਸਾਹਿਬ ਦੇ ਪਵਿੱਤਰ ਸਥਾਨ 'ਤੇ। ਇਹ ਗ੍ਰੀਨ ਹੋਏਗੀ। ਇੱਥੇ ਅਲੱਗ-ਅਲੱਗ ਕਲਰ ਦੀਆਂ ਲਾਈਨਾਂ ਲੱਗ ਕੇ ਇਹ ਹਰ ਕਲਰ ਦੀ ਇੱਕ ਇੱਕ ਕਲਰ ਦੇ ਇੱਕ ਫੁੱਲ ਲਾਈਨ ਲੱਗੇਗੀ, ਦੋ ਦੋ ਫੁੱਟ ਦੀ, ਡੇਢ ਡੇਢ ਫੁੱਟ ਦੀ, ਤੇ ਇੱਥੇ ਲੋਕਾਂ ਦੇ ਦਿਖਾਵੇ ਵਾਸਤੇ ਅੱਛੀ ਲੁੱਕ ਜਿਹੜੀ ਕਿ ਬਣੇਗੀ। ਬਹੁਤ ਸੋਹਣੇ ਬਣ ਰਿਹਾ ਹੈ ਤਾਂ ਕਿ ਸੰਗਤਾਂ ਦੇ ਬੈਠਣ ਵਾਸਤੇ, ਸੰਗਤਾਂ ਦੇ ਕੀਰਤਨ ਸੁਣਨ ਵਾਸਤੇ ਇੱਕ ਵੱਡਾ ਹਾਲ ਤਿਆਰ ਕੀਤਾ ਜਾ ਰਿਹਾ ਹੈ। ਪੁਰਾਣੀ ਬਿਲਡਿੰਗ ਨੂੰ ਡਿਮੋਲਿਸ਼ ਕਰਕੇ ਨਵੀਂ ਬਿਲਡਿੰਗ ਬਣਾਈ ਜਾ ਰਹੀ ਹੈ ਤੇ ਜਿਹਦੀ ਕਿ ਜਿਹਦੇ 'ਚ ਸੰਗਤ ਵੱਧ ਤੋਂ ਵੱਧ ਬੈਠ ਕੇ ਆਪਣਾ ਕੀਰਤਨ ਦਾ ਆਨੰਦ ਮਾਣ ਸਕੇ। ਇਹ ਬਾਬਾ ਫਰੀਦ ਜੀ ਜਿਹੜੀ ਕਿ ਬਹੁਤ ਪੁਰਾਣੀ ਬਿਲਡਿੰਗ ਸੀ, ਉਹਨੂੰ ਢਾਹ ਕੇ ਇਹ ਨਵੀਂ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ। ਸਰਦਾਰ ਸਿਮਰਨਜੀਤ ਸਿੰਘ ਸੇਖੋਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੰਮ ਕੀਤਾ ਗਿਆ। ਮੈਨੇਜਮੈਂਟ, ਨਵੀਂ ਮੈਨੇਜਮੈਂਟ ਜੋ ਬਣੀ ਹੈ, ਉਹਦੇ ਮੁਤਾਬਕ ਸਰਕਾਰ ਚੱਲ ਰਿਹਾ।